ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਜੀ ਆਪਾਂ ਪਿੰਡ ਕਬੂਲ ਸ਼ਾਹ ਕੁੱਬਣ ਦੇ ਵਿੱਚ ਪਹੁੰਚੇ ਹੋਏ ਹਾਂ। ਇੱਥੇ world cancer care ਵਾਲਿਆਂ ਨੇ ਕੈਂਪ ਲਾਇਆ ਬਾਈ ਜੀ। ਆਹ ਦੇਖ ਸਕਦੇ ਹੋ ਇਹਨਾਂ ਦੀਆਂ ਬੱਸਾਂ ਖੜ੍ਹੀਆਂ, ਜਿਨ੍ਹਾਂ ਦੇ ਵਿੱਚ ਚੈੱਕਅਪ ਕੀਤੇ ਜਾਂਦੇ ਆ। ਤੇ ਆਪਾਂ ਅੰਦਰ ਦਾ ਮਾਹੌਲ ਵੀ ਦਿਖਾਉਂਦੇ ਆ ਜਾ ਕੇ ਤੁਹਾਨੂੰ। ਆਹ ਦੇਖ ਸਕਦੇ ਹੋ ਜੀ, ਜਿਹੜੇ ਮਰੀਜ਼ ਹੈ ਇੱਥੇ ਚੈੱਕਅਪ ਕਰਾਉਣ ਆ ਰਹੇ ਆ। ਪਹਿਲਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਅੰਦਰੋਂ। ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਜੀਓ। ਬਾਬਾ ਜੀ, ਕਰੋ ਜੀ ਦਰਸ਼ਨ।
ਫਿਰ ਉਸ ਤੋਂ ਬਾਅਦ ਡਾਕਟਰ ਉਧਰ ਬੈਠੇ ਹੋਏ ਆ।
ਆਹ ਦੇਖ ਸਕਦੇ ਹੋ ਜੀ, ਫ੍ਰੀ ਸੇਵਾ ਚੱਲ ਰਹੀ ਹੈ। ਪਹਿਲਾਂ ਮਰੀਜ਼ਾਂ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ। ਉਸ ਤੋਂ ਬਾਅਦ ਹੈ ਜਿਹੜਾ ਡਾਕਟਰਾਂ ਵੱਲੋਂ ਚੈੱਕਅਪ ਬਾਰੇ ਗੱਲਬਾਤ ਪੁੱਛ ਕੇ ਫਿਰ ਲਿਖਿਆ ਜਾਂਦਾ ਚੈੱਕਅਪ ਕਿਹੜਾ ਕਿਹੜਾ ਕਰਵਾਉਣਾ ਹੈ। ਇੱਕ ਪਾਸੇ ਜੈਂਟਸ ਦਾ ਤੇ ਇੱਕ ਪਾਸੇ ਲੇਡੀਜ਼ ਦਾ ਬਈ ਜੀ, ਜਿਹੜਾ ਪੁੱਛਗਿੱਛ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਫਿਰ ਟੈਸਟ ਕੀਤੇ ਜਾਂਦੇ ਆ ਤੇ ਫਿਰ ਜਿਹੜੀਆਂ ਹੈਗੀਆਂ ਦਵਾਈਆਂ ਬਿਲਕੁਲ ਫ੍ਰੀ ਦੇ ਵਿੱਚ ਇੱਥੋਂ ਮਿਲਦੀਆਂ। ਜਿਹੜੇ ਸੇਵਾਦਾਰ ਆ ਉਹ ਵੀ ਬਹੁਤ ਤਨਦੇਹੀ ਨਾਲ ਜਿਹੜੀ ਸੇਵਾ ਕਰ ਰਹੇ ਆ। ਦੋ ਬੱਸਾਂ ਇੱਧਰ ਲੱਗੀਆਂ ਹੋਈਆਂ, ਬਾਹਰ ਲੱਗੀਆਂ 1 ਨੰਬਰ ਤੇ 2 ਨੰਬਰ, ਇੱਥੇ ਲੱਗੀਆਂ 3 ਨੰਬਰ ਤੇ 4 ਨੰਬਰ ਬੱਸਾਂ, ਜਿਨ੍ਹਾਂ ਦੇ ਵਿੱਚ ਮਸ਼ੀਨਾਂ ਫਿੱਟ ਕੀਤੀਆਂ ਹੋਈਆਂ। ਤੇ ਇਹਨਾਂ ਦੇ ਵਿੱਚ ਮਰੀਜ਼ਾਂ ਦਾ ਜਿਹੜਾ ਟੈਸਟ ਕੀਤਾ ਜਾਂਦਾ ਹੈ। ਦੇਖ ਸਕਦੇ ਹੋ ਜੀ, ਬਹੁਤ ਵੱਡੀ ਸੇਵਾ ਜਿਹੜੀ ਚੱਲ ਰਹੀ ਹੈ। ਲੋਕਾਂ ਦੇ ਫ੍ਰੀ ਟੈਸਟ ਕੀਤੇ ਜਾ ਰਹੇ ਆ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਵਰਲਡ cancer care ਵੱਲੋਂ।
ਆਹ ਦੇਖ ਸਕਦੇ ਹੋ ਜੀ, 1 ਨੰਬਰ ਬੱਸ, ਆਹ 2 ਨੰਬਰ ਬੱਸ, ਜਿਹਦੇ ਵਿੱਚ ਟੈਸਟ ਕੀਤੇ ਜਾ ਰਹੇ ਆ। ਬਹੁਤ ਵੱਡੀ ਸੇਵਾ ਬਾਈ। ਓਕੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਦੀਆਂ ਲੰਮੀਆਂ ਉਮਰਾਂ ਹੋਣ, ਕਿਸੇ ਨੂੰ ਕੋਈ ਬਿਮਾਰੀ ਨਾ ਲੱਗੇ। ਪਰਮਾਤਮਾ ਮਿਹਰ ਰੱਖੇ ਸਾਰੀ ਦੁਨੀਆ ਦੇ ਉੱਤੇ। ਤੇ ਅਸੀਂ ਜਿਹੜੇ ਧਾਰੀਵਾਲ ਸਾਹਿਬ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਕੈਂਪ ਲਾ ਕੇ ਲੋਕਾਂ ਨੂੰ ਫਰੀ ਸੇਵਾ ਦਿੱਤੀ ਹੈ। ਤੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।